ਤੁਸੀਂ ਸਾਢੇ ਚਾਰ ਸਾਲ ਦੇ ਸੀ।
ਹਾਂ, ਸਾਢੇ ਚਾਰ ਸਾਲ ਦਾ। ਉੱਥੋਂ ਆਏ ਉਹ ਚਿੱਤਰ ਦੇ ਗੁਪਤ, ਐ ਇਸ਼ਾਰਾ ਕੀਤਾ ਮੈਨੂੰ ਵਿੱਚੋਂ, ਮੇਰੇ ਵਿੱਚੋਂ ਇੱਕ ਸਰੀਰ ਕੱਢ ਲਿਆ ਉਹਨਾਂ ਨੇ।
ਹੂੰ। ਇਹ ਜਿਹੜਾ ਪ੍ਰੋਗਰਾਮ ਆ ਨਾ ਬੜਾ ਖਾਸ ਆ, ਕਿਉਂਕਿ ਅੱਜ ਮੈਂ ਸਪੈਸ਼ਲ ਆਪਣੇ ਤਾਇਆ ਜੀ ਨੂੰ ਬੁਲਾਇਆ ਮੁਕਤਸਰ ਤੋਂ। ਉਹ ਆਪਣੇ ਬਚਪਨ ਤੋਂ ਲੈ ਕੇ ਹੁਣ ਤੱਕ ਦੀ ਵਿੱਥਿਆ ਨੂੰ ਸਾਡੇ ਨਾਲ ਦੱਸਣਗੇ, ਕਿੱਥੋਂ ਕਿੱਥੋਂ ਚੱਲ ਕੇ ਆਏ, ਅਧਿਆਤਮ ਦੇ ਰਾਹ 'ਤੇ ਕਿਵੇਂ ਚੱਲੇ, ਕੀ ਕੀ ਹੋਇਆ ਸੀਗਾ। ਮਰਨਾ ਤੇ ਜਨਮ, ਜਿਹਨੇ ਜਨਮ ਲੈ ਲਿਆ ਉਹਨੇ ਮਰਨਾ ਵੀ ਆ ਇੱਕ ਨਾ ਇੱਕ ਦਿਨ। ਤੇ ਜਿਉਂਦੇ ਜੀ ਜੇ ਮਰਨ ਵਰਗਾ ਤੁਸੀਂ ਅਹਿਸਾਸ ਕਰ ਲੈਂਦੇ ਹੋ, ਜਿਉਂਦੇ ਜੀ ਮਰਨਾ ਹੀ ਤਾਂ ਸਿੱਖਣਾ ਜੇ ਤੁਸੀਂ ਅਧਿਆਤਮ ਦੇ ਰਾਹ 'ਤੇ ਵੀ ਚੱਲਣਾ। ਬਾਣੀ ਵੀ ਕਹਿੰਦੀ ਆ ਵੀ ਜੀਵਤ ਮਰਨ ਦੀ ਗੱਲ ਕਰਦੀ ਆ, ਪਰ ਜਿਹਦੇ ਨਾਲ ਮੌਤ ਦਾ ਤਜਰਬਾ ਹੋਇਆ ਹੁੰਦਾ ਨਾ, ਫਿਰ ਉਹ ਵੱਧ ਨੇੜਿਓਂ ਜਾਣਨ ਲੱਗ ਜਾਂਦਾ ਚੀਜ਼ਾਂ ਨੂੰ। ਅੱਜ ਦੇ ਜਿਹੜੇ ਸਾਡੇ ਗੈਸਟ ਨੇ ਅਜਿੰਦਰ ਸਿੰਘ ਬਾਵਾ ਜੀ, ਜਿਨ੍ਹਾਂ ਨੂੰ ਪਿਆਰ ਨਾਲ ਤਾਇਆ ਜੀ ਕਹਿਣਾ, ਸਾਡੇ ਦਰਮਿਆਨ ਪਹੁੰਚ ਚੁੱਕੇ ਨੇ। ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ, ਫਿਰ ਗੱਲਬਾਤ ਨੂੰ ਅੱਗੇ ਤੋਰਾਂਗੇ। ਤਾਇਆ ਜੀ, ਸਵਾਗਤ ਹੈ ਤੁਹਾਡਾ ਇੱਕ ਟੀਵੀ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਇਆ ਜੀ, ਮੈਂ ਅਜਿੰਦਰ ਸਿੰਘ ਬਾਵਾ ਤੇ ਤੁਹਾਨੂੰ ਅਜਿੰਦਰ ਨਾਥ ਬਾਵਾ ਵੀ ਕਹਿੰਦੇ ਨੇ, ਇਹ ਨਾਥ ਵਾਲੀ ਕੀ ਕਹਾਣੀ ਆ?
ਹਾਂਜੀ, ਇਹ ਨਾਥ ਸ਼ਾਖਾ ਸੀ ਜਿਵੇਂ ਨਾਥਾਂ ਦੀ ਗੋਰਖਨਾਥ ਦੀ ਸੀ, ਉਹ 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 ਚੱਲੀ ਆਉਂਦੀ ਉੱਧਰ ਗਾਂਹ ਦਸ ਬਾਰਾਂ ਪੀੜ੍ਹੀਆਂ ਹੋਈਆਂ ਨੇ ਅਤੇ ਉਹ ਉਹਨਾਂ ਨਾਲ ਜਾ ਜੁੜਦੀ ਗੁਰੂ ਗੋਰਖਨਾਥ ਨਾਲ।
ਹਾਂਜੀ ਹਾਂਜੀ। ਤੁਹਾਡੇ ਜਿਹੜੇ ਪੁਰਖੇ ਸੀ ਉਹ ਨਾਥ ਵੀ ਰਹੇ ਨੇ?
ਨਾ ਸਾਰੇ ਨਾਥ ਸੀ ਉਦੋਂ ਪਹਿਲਾਂ ਕੁਛ ਸੀ ਚੁੱਗਾ ਨਾਥ ਸਾਰਿਆਂ ਨਾਲ ਲੱਗਦਾ ਸੀ।
ਅੱਛਾ।
ਹਾਂ, ਜਿਵੇਂ ਮੇਰੇ ਪਿਓ ਦਾ ਨਾਂ ਨਰਿੰਦਰ ਨਾਥ, ਉਹਨਾਂ ਦਾਦੇ ਦਾ ਨਾਂ ਪ੍ਰਿਥਵੀ ਨਾਥ, ਉਹਨਾਂ ਦੇ ਪਿਤਾ ਦਾ ਨਾਂ ਇੱਕ ਇੰਦਰ ਨਾਲ ਲੱਗੂਗਾ ਲਾਜ਼ਮੀ ਅਤੇ ਇੱਕ ਨਾਥ ਲੱਗੂਗਾ।
ਹਾਂ ਹਾਂ। ਅੱਛਾ।
ਇਹ ਸਾਰੀਆਂ ਐਵੇਂ ਪੀੜ੍ਹੀਆਂ ਚੱਲੀ ਜਾਂਦੀਆਂ ਨੇ।
ਮਤਲਬ ਜਿਹੜੀ ਤੁਹਾਡੀ ਹੂੰ
ਸੁਰਿੰਦਰ ਨਾਥ, ਨਰਿੰਦਰ ਨਾਥ, ਗਜਿੰਦਰ ਨਾਥ, ਜਤਿੰਦਰ ਨਾਥ, ਮੈਂ ਜਿਵੇਂ ਅਜਿੰਦਰ ਨਾਥ ਹੋ ਗਿਆ, ਭਰਾ ਨੇ ਮੇਰੇ ਰਘਵਿੰਦਰ ਨਾਥ, ਮਨਜੀਤ ਇੰਦਰ ਸਿੰਘ ਇੱਕ ਸੀ, ਉਹ ਗੁਰਦੁਆਰੇ ਨੂੰ ਦਿੱਤਾ ਸੀ ਛੋਟਾ, ਅਤੇ ਬਾਕੀ ਸਾਰੇ ਇੰਦਰ ਦੇ ਨਾਂ।
ਹੂੰ ਹੂੰ। ਦੇਖੋ ਕਿੱਡੀ ਕਿੱਡੀ ਸੋਹਣੀ ਗੱਲ ਸੀ ਹੈ ਨਾ ਵੈਸੇ ਵੀ ਧਰਮ ਦਾ ਕੋਈ ਏਡੀ ਬਾਹਲੀ ਗੱਲ ਨਹੀਂ ਹੈ ਨਾ, ਜਿਵੇਂ ਅੱਜ ਕੱਲ੍ਹ ਤਾਂ ਆਪਾਂ ਕਰਨ ਲੱਗ ਜਾਂਦੇ ਵੀ ਨਾ ਪਿੱਛੇ ਸਿੰਘ, ਨਾ ਪਿੱਛੇ ਫਲਾਨਾ ਲੱਗ ਗਿਆ, ਧਮਕਾ ਲੱਗ ਗਿਆ। ਪਰ ਪਹਿਲਾਂ ਜਿਵੇਂ ਇੱਕੋ ਘਰ ਦੇ ਕਿੰਨੇ ਬੱਚੇ ਹੁੰਦੇ ਸੀ, ਤਾਂ ਜਿਵੇਂ ਹਿੰਦੂ ਧਰਮ ਦੇ ਵਿੱਚ ਵੀ ਹੁੰਦੇ ਤਾਂ ਵੱਡਾ ਬਣੂਗਾ ਸਿੱਖ ਬਣ ਜਾਂਦਾ ਸੀ ਹੈ ਨਾ, ਇੱਕ ਲਾਜ਼ਮੀ ਸਿੱਖ ਬਣਾ ਦਿੰਦੇ ਸੀ ਹੈ ਨਾ।
ਹਾਂ, ਹੁਣ ਹਾਂ, ਇੱਕ ਤਾਂ ਲਾਜ਼ਮੀ ਹੁੰਦਾ ਸੀ,
ਕਿੰਨਾ ਪ੍ਰੇਮ ਸੀ ਆਪਸ 'ਚ ਹੈ ਨਾ ਜੀ।
ਦਸਵੇਂ ਪਾਤਸ਼ਾਹ ਨੂੰ ਦਿੰਦੇ, ਦਾਨ ਕਰਦੇ ਸੀ।
ਹੂੰ। ਤੁਹਾਡੇ ਵੀ ਫਿਰ ਜਿਹੜੇ ਨਾਥ ਹੁੰਦੇ ਨੇ, ਨਾਥ ਤਾਂ ਫਿਰ ਵਿਆਹ ਨਹੀਂ ਕਰਾਉਂਦੇ ਜੀ?
ਇੱਕ ਜਣੇ ਦਾ ਉਹ ਇੱਕ ਨਹੀਂ ਸੀ ਖਲੋਂਦਾ ਜਿਹਦੇ ਵਿੱਚ ਕੋਈ ਕਲਾ ਹੁੰਦੀ ਸੀ, ਉਹ ਫਿਰ ਭਤੀਜੇ ਨੂੰ ਲੈ ਕੇ ਅਤੇ ਉਹਨੂੰ ਗੱਦੀ ਦੇ ਦਿੰਦਾ ਸੀ ਜਦੋਂ ਐਂਡ ਵੇਲੇ, ਉਹ ਫਿਰ ਗੱਦੀ ਉਹਦੇ ਨਾਂ 'ਤੇ ਚੱਲਦੀ, ਗੱਦੀ ਇੱਕੋ ਹੀ ਚੱਲੀ ਜਾਂਦੀ ਸੀ।
ਹਾਂ ਹਾਂ। ਗੱਦੀ ਇੱਕੋ ਹੀ ਚੱਲੀ ਜਾਂਦੀ ਸੀ ਤੁਹਾਡੇ ਅੱਗੇ?
ਮੂਲਾਪੁਰ ਪਾਕਿਸਤਾਨ ਦੇ ਵਿੱਚ, ਚੂਣੀ, ਕਸੂਰ, ਇੱਕੋ ਜਿਹੀ ਸੀ।
ਹਾਂ। ਤੁਹਾਡਾ ਹਾਂ ਕਾਫੀ ਪੁਰਾਣਾ ਪਾਕਿਸਤਾਨ ਨਾਲ ਵੀ ਜੁੜਦਾ ਤੁਹਾਡਾ ਬੈਕਗਰਾਊਂਡ।
ਹਾਂ, ਪਾਕਿਸਤਾਨ ਨਾਲ ਜੁੜਦਾ।
ਜੀ ਜੀ, ਚਲੋ ਇਹ ਤਾਂ ਤੁਹਾਡੇ ਬਾਰੇ ਗੱਲਬਾਤ ਹੋ ਗਈ। ਅਤੇ ਜੇ ਆਪਾਂ ਅਧਿਆਤਮ ਦੀ ਗੱਲ ਕਰੀਏ ਤਾਂ ਜੀ ਕਹਿੰਦੇ ਬਚਪਨ ਦੇ ਵਿੱਚ ਹੀ ਤੁਸੀਂ ਮੌਤ ਨੂੰ ਨੇੜਿਓਂ ਵੇਖ ਲਿਆ ਸੀ।
ਹਾਂਜੀ, ਸਾਢੇ ਚਾਰ ਸਾਲ ਦੀ ਉਮਰ ਦੇ ਵਿੱਚ।
ਕੀ ਹੋਇਆ ਸੀ?
ਸਕੂਲ ਗਿਆ, ਸਕੂਲ ਸਾਡੇ ਤੋਂ ਇੱਕ ਕਿਲੋਮੀਟਰ ਸੀ ਪਿੰਡ ਤੋਂ।
ਹੂੰ।
ਤੇ ਉੱਥੇ ਸਾਰੇ ਭੈਣ ਭਰਾ ਜਾਂਦੇ ਸੀ, ਮੈਂ ਰਹਿ ਜਾਂਦਾ ਸੀ ਇਕੱਲਾ, ਮੇਰਾ ਜੀਅ ਨਹੀਂ ਸੀ ਲੱਗਦਾ। ਮੈਂ ਵੀ ਇੱਕ ਦਿਨ ਮਗਰ ਭੱਜ ਗਿਆ।
ਹੂੰ। ਹਾਂ।
ਅਤੇ ਮਗਰ ਗਿਆ ਉਹਨਾਂ ਦੇ, ਅਤੇ ਉਹ ਉੱਥੇ ਸਾਡੇ ਟੀਚਰ ਸੀ, ਮੈਂ ਤਾਂ ਸੰਤ ਹੀ ਕਹੂੰਗਾ, ਆਹ ਪਿੱਛੇ ਜਿਹੇ ਡੈਥ ਹੋਈ, ਨੜਿਨਵੇਂ ਸਾਲ ਦੇ ਹੋ ਗਏ ਉਹਨਾਂ ਦੀ, ਜਗਜੀਤ ਸਿੰਘ ਉਹਨਾਂ ਦਾ ਨਾਂ ਸੀ।
ਹੂੰ।
ਉਹ ਕਹਿੰਦੇ ਵੀ ਮੈਂ ਚੱਲਿਆ ਮੀਟਿੰਗ 'ਤੇ, ਅਤੇ ਤੁਸੀਂ ਬੱਚਿਓ, ਸਾਨੂੰ ਆਂਦੇ ਪਿੰਡ ਚੱਕੇ ਵਾਲਿਆਂ ਨੂੰ, ਤੁਸੀਂ ਆਰਾਮ ਕਰਕੇ ਨਾ ਜਦੋਂ ਠੰਡਾ ਹੋ ਗਿਆ ਦਿਨ ਅਤੇ ਤੁਸੀਂ ਉਦੋਂ ਤੁਰਨਾ ਹੈ।
ਹੂੰ। ਹੂੰ। ਹੂੰ।
ਐਵੇਂ ਰੋਜ਼ ਪਹਿਲਾਂ ਵੀ ਤੁਰਦੇ ਸੀ, ਉਹਨਾਂ ਨੂੰ ਉੱਥੇ ਸਕੂਲ 'ਚ ਬਹਾ ਲੈਂਦੇ ਸੀ।
ਹੂੰ।
ਛੁੱਟੀ ਮਿਲਣ ਤੋਂ ਬਾਅਦ ਵੀ ਵੀ ਪਿੰਡ ਵਾਲੇ ਜਾਂਦੇ ਰਹੋ ਅਤੇ ਜਿਹੜੇ ਦੂਜੇ ਪਿੰਡ ਬਾਹਰੋਂ ਆਏ ਨੇ ਦੂਜੇ ਪਿੰਡੋਂ, ਉਹ ਇੱਥੇ ਬੈਠੇ ਰਹਿਣ, ਮੌਸਮ ਠੰਡਾ ਹੋ ਜਾਏ ਮਾੜਾ ਜਿਹਾ।
ਹੂੰ।
ਗਰਮੀ ਬੜੀ ਪੈਂਦੀ ਹੁੰਦੀ ਸੀ ਉਦੋਂ, ਇੱਕ ਰੇਤਾ ਹੀ ਰੇਤਾ, ਟਿੱਬੇ ਹੀ ਟਿੱਬੇ ਹੁੰਦੇ ਸੀ।
ਹੂੰ।
ਉਦਣ ਮੈਂ ਗਿਆ ਅਤੇ ਇੱਕ ਉੱਥੇ ਟੈਂਕ ਸੀ ਬਹੁਤ ਵੱਡਾ, ਛੋਟਾ ਨਹੀਂ ਵੱਡਾ।
ਹੂੰ।
ਅੰਗਰੇਜ਼ ਨਾ ਪਾਣੀ ਦਿੰਦੇ ਹੁੰਦੇ ਸੀ, ਅੱਜ ਤੋਂ ਪੁਰਾਣੀ ਪੁਰਾਣੀਆਂ ਗੱਲਾਂ ਨੇ। ਪਿੰਡ ਨੂੰ ਪਾਣੀ ਪੀਣ ਵਾਸਤੇ ਜੇ ਖੂਹ ਵੀ ਹੁੰਦੇ ਸੀ ਪਿੰਡ ਦੇ ਵਿੱਚ, ਛੱਪੜਾਂ ਨੂੰ ਪਾਣੀ ਦਿੰਦੇ ਸੀ ਉਹ, ਇੱਕ ਘੰਟਾ ਦੋ ਘੰਟੇ ਵਾਰੀ ਹੁੰਦੀ ਸੀ। ਉਹ ਕੱਪੜੇ ਧੋਣ ਵਾਸਤੇ, ਨਹਾਉਣ ਵਾਸਤੇ ਇੱਕ ਟੈਂਕ ਬਣਿਆ ਬਹੁਤ ਵੱਡਾ। ਮੁੰਡੇ ਵੱਡੇ ਨਹਾਈ ਜਾਂਦੇ ਸੀ, ਅਸੀਂ ਉਹਨਾਂ ਨੂੰ ਵੇਖੀ ਜਾਂਦੇ ਸੀ।
ਹੂੰ। ਹੂੰ।
ਉਹਦੇ ਉੱਤੇ ਹੈ ਨਹੀਂ ਸੀ ਬਨੇਰਾ, ਹੈ ਨਹੀਂ ਸੀ ਉਹਦੇ ਉੱਤੇ, ਕੁਛ ਵੀ ਹੈ ਨਹੀਂ ਸੀ।
ਹੂੰ।
ਮੈਂ ਬੈਠਾ ਅਤੇ ਮਗਰੋਂ ਇੱਕ ਸੁਖਦੇਵ ਸਿੰਘ, ਇੱਥੇ ਹੀ ਕਿਤੇ ਉਹ ਚੰਡੀਗੜ੍ਹ ਦੇ ਨੇੜੇ ਡਿਊਟੀ ਕਰਦੇ ਨੇ, ਅਤੇ ਉਹਨਾਂ ਨੇ, ਉਹ ਤਾਂ ਬੱਚੇ ਸੀਗੇ, ਜਿਵੇਂ ਬੱਚੇ ਸ਼ਰਾਰਤ ਕਰਦੇ ਨੇ, ਉਹ ਇੰਨਾ ਦਿਮਾਗ 'ਚ ਨਹੀਂ ਉਹਨਾਂ ਦੇ, ਇੰਨੀ ਛੋਟੀ ਉਮਰ 'ਚ ਕਿੱਥੇ ਆਉਂਦਾ ਵੀ ਇਹ ਡੁੱਬ ਜਾਊਗਾ।
ਹੂੰ। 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 ਹੂੰ।
ਮੈਨੂੰ ਧੱਕਾ ਦਿੱਤਾ ਅਤੇ ਮੈਂ ਉਹਦੇ ਵਿੱਚ ਡਿੱਗ ਪਿਆ। ਉਹ ਵੱਡੇ ਟੈਂਕ ਦੇ ਵਿੱਚ ਇੱਕ ਖੂਹੀ ਸੀ, ਉਹ ਵੀ ਸਫਾਈ ਕਰਨ ਵਾਸਤੇ ਸਾਰਾ ਮਿੱਟੀ ਘੱਟਾ ਇਕੱਠਾ ਕਰਕੇ ਖੂਹ 'ਚ ਇਕੱਠਾ ਕਰਕੇ ਨਾ, ਉਹ ਪੱਕਾ ਖੂਹ ਸੀ, ਕੱਚਾ ਨਹੀਂ ਸੀ, ਬਹੁਤ ਵਧੀਆ ਪੱਕਾ ਬਣਿਆ ਮੁਸਲਮਾਨਾਂ ਵੇਲੇ ਦਾ, ਬਹੁਤ ਤਗੜਾ।
ਅੱਛਾ। ਹੂੰ।
ਅਤੇ ਉਹ ਪਿੰਡ ਵੀ ਸਾਰਾ ਉੱਧਰੋਂ ਆ ਕੇ ਵਸੇ, ਮਾਝੇ ਵਾਲੇ ਨੇ ਸਾਰੇ। ਅਤੇ ਉਹਦੇ ਵਿੱਚ ਮੈਂ ਤਾਂ ਬਹਿ ਗਿਆ ਮੌਜ ਨਾਲ, ਜਿਵੇਂ ਬਹਾਇਆ ਹੁੰਦਾ ਕਿਸੇ ਨੇ।
ਹੂੰ। ਪਾਣੀ 'ਚ?
ਹਾਂ, ਵਿੱਚ ਪੈਰ ਮੇਰੇ ਉਹਦੇ ਵਿੱਚ ਅਤੇ ਉਹ ਉਹਦੇ ਉੱਤੇ ਬੈਠਾ ਮੈਂ ਉਹਦੇ ਉਹ ਪੈਰ ਪੈਰ ਆਪਣੇ ਰੇਤੇ 'ਤੇ ਅਤੇ ਪਾਣੀ ਦੇ ਵਿੱਚ ਪੈਰ, ਅਤੇ ਇੰਨਾ ਪਾਣੀ ਉੱਤੇ, ਅਤੇ ਮੁੰਡੇ ਲੱਭਦੇ ਫਿਰਨ ਕਿਤੇ ਆ ਕੀ ਹੋਇਆ, ਕੌਣ ਡਿੱਗਿਆ, ਕਿਵੇਂ ਡਿੱਗਿਆ।
ਬਨੇਰੇ 'ਤੇ? ਨਹੀਂ ਨਹੀਂ, ਤੁਸੀਂ ਪਾਣੀ ਦੇ ਵਿੱਚ ਜਾ ਕੇ ਬੈਠ ਗਏ?
ਪਾਣੀ ਦੇ ਵਿੱਚ, ਪਾਣੀ ਦੇ ਵਿੱਚ ਇੱਕ ਟੈਂਕੀ ਐਡੀ ਬਣਾਈ ਸੀ, ਨਿੱਕੀ ਜਿਹੀ ਖੂਹੀ ਜੀ, ਵੀ ਇੱਧਰੋਂ ਬੋਕਰਾ ਮਾਰ ਮਾਰ ਕੇ, ਵੀ ਇੱਧਰੋਂ ਮਾਰ ਮਾਰ ਕੇ ਮਿੱਟੀ ਘੱਟਾ ਉਹਦੀ ਸਫਾਈ ਕਰ ਦਿੰਦੇ ਨਾ, ਇਹ ਵੀ ਪਾਣੀ ਪੀਣਾ ਵੀ ਪੈ ਜਾਂਦਾ ਸੀ ਉਹਦਾ, ਅਤੇ ਉਹ ਉਹਦੇ ਵਿੱਚ ਇਕੱਠਾ ਕਰਕੇ ਮਿੱਟੀ ਘੱਟਾ ਅਤੇ ਉਹਦੇ ਵਿੱਚ ਬਾਲਟੀ ਭਰ ਭਰ ਕੇ ਅਤੇ ਬਾਹਰ ਕੱਢ ਦਿੰਦੇ ਸੀ।
ਹੂੰ। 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 ਹੂੰ।
ਨਿੱਕੀ ਜਿਹੀ ਬਣਾਈ ਸੀ, ਉਹਦੇ ਵਿੱਚ ਬਹਿ ਗਿਆ।
ਮਤਲਬ ਇਹ ਜਦੋਂ ਪਾਣੀ 'ਚ ਬੰਦਾ ਡਿੱਗਦਾ, ਇੱਕ ਵਾਰੀ ਤਾਂ ਉੱਪਰ ਆਉਂਦਾ ਉਹ, ਤੁਸੀਂ ਉੱਪਰ ਨਹੀਂ ਆਏ?
ਹਾਂ, ਉੱਪਰ ਆਉਂਦਾ ਨਹੀਂ ਆਇਆ ਉੱਪਰ। ਉਹ ਤਾਂ ਪੁੱਛਦੇ ਮੁੰਡੇ, ਇਹ ਮੈਂ ਤੁਹਾਨੂੰ ਦੱਸਾਂ ਵੀ ਕਹਾਣੀ, ਇਹ ਗੱਲ ਬਣੀ ਕਿਵੇਂ, ਵੀ ਕਿਵੇਂ ਪਤਾ ਲੱਗਾ ਵੀ ਤੂੰ ਡਿੱਗ ਪਿਆ।
ਹਾਂ।
ਮੈਂ ਮੈਨੂੰ ਜਦੋਂ ਫੋਟੋ ਆਈਆਂ ਕੈਮਰੇ 'ਤੇ, ਹੁਣ ਇੱਥੇ ਪਤਾ ਲੱਗ ਜਾਏ ਤੇ ਕੈਮਰਾ ਦੱਸੂਗਾ ਨਾ ਵੀ ਆ ਇੰਨੇ ਬੰਦੇ ਅੰਦਰ ਗਏ ਨੇ, ਇੰਨੇ ਬਾਹਰ ਗਏ ਨੇ।
ਹਾਂ।
ਉਹਨਾਂ ਦਾ ਕੈਮਰਾ ਰੱਬ ਦਾ ਬਹੁਤ ਤਗੜਾ।
ਹਾਂ।
ਉਹਨਾਂ ਨੇ ਐ ਦੋ ਬੰਦੇ ਆਏ, ਇੱਕ ਇੱਧਰ ਸੱਜੇ ਖੱਬੇ, ਉਹਨਾਂ ਨੇ ਐ ਇਸ਼ਾਰਾ ਕੀਤਾ, ਫਿਰ ਤੁਹਾਡਾ ਸਵਾਲ ਇਹ ਵੀ ਹੋਊਗਾ ਵੀ ਇੰਨੇ ਛੋਟੇ ਬੰਦੇ।
ਨਹੀਂ, ਤੁਸੀਂ ਤੁਸੀਂ ਨਾ ਪਹਿਲਾਂ ਮੈਨੂੰ ਥੋੜ੍ਹਾ ਜਿਹਾ ਨਾ, ਇੱਕ ਤਾਂ ਤੇਜ਼ ਬੋਲ ਰਹੇ ਹੋ, ਥੋੜ੍ਹਾ ਜਿਹਾ ਹੌਲੀ ਬੋਲੋ।
ਅੱਛਾ,
ਕਹਾਣੀ ਮੈਨੂੰ ਪੂਰੀ ਦੱਸੋ, ਕਿਉਂਕਿ ਗੱਲਾਂ ਚਾਰ ਪਾਸੇ ਚੱਲ ਗਈਆਂ, ਫਿਰ ਮੈਨੂੰ ਕਨਫਿਊਜ਼ ਜਿਹਾ ਕਰਤਾ ਵੀ ਕੀ ਹੋਇਆ ਸੀ ਸਾਰਾ ਕੁਝ, ਕੀ ਹੋਇਆ ਸੀ, ਧੱਕਾ ਮਾਰਿਆ ਸੀ, ਵਿੱਚ ਡਿੱਗੇ ਸੀ, ਕਿੱਦਾਂ ਹੋਇਆ ਸੀ?
ਮੁੰਡੇ ਨੇ ਧੱਕਾ ਮਾਰਿਆ, ਮੈਂ ਉਹਦੇ ਵਿੱਚ ਡਿੱਗ ਪਿਆ, ਉੱਥੇ ਹੀ ਡਿੱਗਿਆ ਰਹਿ ਗਿਆ ਵਿੱਚ ਹੀ ਉਹਦੇ ਖੂਹੀ ਦੇ, ਤੇ ਵਿੱਚ ਜਿਹੜੀ ਵਿਚਾਲੇ ਖੂਹੀ ਸੀ ਨਾ ਨਿੱਕੀ, ਉਹਦੇ ਵਿੱਚ ਡਿੱਗ ਪਿਆ ਮੈਂ।
ਹੂੰ। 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 ਹੂੰ।
ਤੇ ਇੱਕ ਤਰ੍ਹਾਂ ਬੰਦਾ ਡੁੱਬ ਹੀ ਜਾਂਦਾ, ਮਰ ਹੀ ਜਾਂਦਾ।
ਕਿੰਨੇ ਫੁੱਟ ਪਾਣੀ ਸੀਗਾ? ਅੱਛਾ।
ਪਾਣੀ ਉਹ ਹੋਊ ਦਸ ਬਾਰਾਂ ਫੁੱਟ ਉੱਤੇ ਉੱਚਾ, ਤੇ ਮੁੰਡੇ ਉੱਤੇ ਨਹਾਉਂਦੇ ਪਏ ਸੀ, ਮੈਂ ਤਾਂ ਵਿੱਚ ਵਿੱਚ ਸੀ ਡੁੱਬਿਆ।
ਅੱਛਾ, ਠੀਕ ਹੈ, ਠੀਕ ਹੈ। ਹਾਂ।
ਮੁੰਡੇ ਉੱਤੇ ਵੱਡੇ ਜਿਹੜੇ ਸੀ, ਕੋਈ ਵੀਹ ਸਾਲ ਦਾ, ਕੋਈ ਅਠਾਰਾਂ ਸਾਲ ਦਾ, ਬੰਦੇ ਪਿੰਡ ਦੇ ਬੱਚੇ।
ਤੁਸੀਂ ਸਾਢੇ ਚਾਰ ਸਾਲ ਦੇ ਸੀ।
ਹਾਂ, ਸਾਢੇ ਚਾਰ ਸਾਲ ਦਾ। ਉੱਥੋਂ ਆਏ ਉਹ ਚਿੱਤਰ ਦੇ ਗੁਪਤ, ਉਦੋਂ ਨਹੀਂ ਸੀ ਪਤਾ ਮੈਨੂੰ chitragupta ਕੀ ਹੁੰਦਾ। ਹੁਣ ਤਾਂ ਦਿਸਦੇ, ਹੁਣ ਤਾਂ ਨਾਲ ਰਹਿੰਦੇ ਪਤਾ ਲੱਗਦਾ ਹਰ ਵੇਲੇ।
ਅੱਛਾ, ਹੁਣ ਤੁਹਾਨੂੰ ਦਿਸਦੇ ਹਰ ਵੇਲੇ?
ਹਾਂ, ਹਰ ਵੇਲੇ, ਕਿਤੇ ਕਿਤੇ ਨਹੀਂ ਦਿਸਦੇ, ਉਹ ਵੀ ਦੱਸਦਾ ਭਾ ਕਹਾਣੀ ਮੈਂ, ਉਹ ਕਿੱਥੇ ਜਾਂਦੇ ਨੇ।
ਹੂੰ। ਹੁਣ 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 ਦਿਸ ਰਹੇ ਨੇ ਤੁਹਾਨੂੰ?
ਨਹੀਂ, ਹੁਣ ਨਹੀਂ ਦਿਸ ਰਹੇ, ਕਿਤੇ ਕਿਤੇ ਦਿਸਦਾ, ਦੱਸਦਾ ਵੀ ਕਵੇਂ ਦਿਸਦੇ ਨੇ।
ਅੱਛਾ।
ਉਹਦੇ ਵਿੱਚੋਂ ਚਿੱਤਰ ਦੇ ਗੁਪਤ ਉਹਨਾਂ ਦੋਵਾਂ ਨੇ ਐਂ ਇਸ਼ਾਰਾ ਕੀਤਾ ਮੈਨੂੰ, ਵਿੱਚੋਂ ਮੇਰੇ ਵਿੱਚੋਂ ਇੱਕ ਸਰੀਰ ਕੱਢ ਲਿਆ ਉਹਨਾਂ ਨੇ, ਪਰਛਾਵਾਂ ਜਿਹਾ।
ਹੂੰ। ਹੂੰ। ਹੂੰ।
ਉਹ ਪਰਛਾਵੇਂ ਨੂੰ ਇੱਧਰ ਲੈ ਕੇ ਗਏ ਚੜ੍ਹਦੇ ਵਾਲੇ ਪਾਸੇ, ਜਦੋਂ ਸੂਰਜ ਨਿਕਲਦਾ ਇੱਥੋਂ, ਪਤਾ ਨਹੀਂ ਸੂਰਜ ਕਿਹੜੇ ਪਾਸੇ ਨਿਕਲਦਾ, ਉੱਧਰੋਂ ਸਾਡੇ ਤਾਂ ਐਂ ਨੂੰ ਹੱਥ ਕਰ ਦਿੰਦੇ ਹਾਂ, ਇੱਧਰੋਂ ਸੂਰਜ ਨਿਕਲਦਾ, ਅਤੇ ਉੱਥੇ ਉੱਧਰ ਲੈ ਗਏ ਬੜਾ ਉੱਚ ਉੱਚੀ ਬੜੀ ਦੂਰ।
ਹੂੰ। ਹੂੰ।
ਅਤੇ ਜਦੋਂ ਅਸੀਂ ਉਤਰੇ ਹਾਂ ਨਾ, ਪਤਾ ਨਹੀਂ ਲਗਾਏ ਕਾਹਤੇ ਨੇ, ਐਂ ਜਿਵੇਂ ਕੋਈ ਹਵਾ 'ਤੇ ਚੜ ਭਜਾਈ ਜਾਂਦੇ ਨੇ।
ਹੂੰ। ਹੂੰ।
ਜਦੋਂ ਥੱਲੇ ਪੈਰ ਲਾਏ ਨਾ ਅਸੀਂ, ਉਹ ਝਟਕਾ ਜਿਹਾ ਵੱਜਾ, ਉਦੋਂ ਮੈਨੂੰ ਪਤਾ ਲੱਗਾ ਵੀ ਅਸੀਂ ਕਿਸੇ ਚੀਜ਼ 'ਤੇ ਆਏ ਚੜ੍ਹ ਕੇ। ਅਤੇ ਥੋੜ੍ਹੀ ਦੂਰ ਨਾਲ ਹੀ ਅਦਾਲਤ ਲੱਗੀ ਸੀ, ਉੱਥੇ ਉਹਨੂੰ ਪੇਸ਼ ਕਰਤਾ ਉਹਨਾਂ ਨੇ।
ਹੂੰ। ਅਦਾਲਤ 'ਚ ਕਿਹਦੀ ਅਦਾਲਤ ਸੀਗੀ?
ਹਾਂ, ਪਰਮਾਤਮਾ ਦੀ। ਉਹ ਦੱਸਦਾ ਕਿਵੇਂ ਅਦਾਲਤ। ਉਹ ਬੰਦੇ ਦੋ ਸੀ, ਉਹਨਾਂ ਕੋਲ ਨਾ ਮੇਰੀ ਸਾਰਾ ਫੋਟੋ ਸੀ, ਪਤਾ ਨਹੀਂ ਕੀ ਭੁਲੇਖਾ ਪਿਆ ਉਹਨਾਂ ਨੂੰ, ਕਿਵੇਂ ਪਿਆ, ਮੈਨੂੰ ਜਿਹੜੇ ਲੈ ਗਏ ਉਹ।
ਹਾਂ।
ਉਹਨਾਂ ਕੋਲ ਮੇਰੀ ਫੋਟੋ ਸੀ ਐਡੀ ਕਿ ਮੈਨੂੰ ਤਾਂ ਪਤਾ ਵੀ ਨਹੀਂ ਸੀ ਵੀ ਉਦੋਂ ਨਾ ਕੈਮਰੇ 'ਚ ਇੱਕ ਪੈਂਦੀ ਸੀ ਨਿੱਕੀ ਜਿਹੀ ਐਡੀ ਇੱਕ ਫੋਟੋ ਜਿਹੀ, ਐਡੀ ਕੁ ਚੌੜੀ, ਉੱਤੇ ਮੋਰੀਆਂ ਜਿਹੀਆਂ ਹੁੰਦੀਆਂ ਸੀ, ਕੈਮਰੇ 'ਚ ਰੀਲ ਪੈਂਦੀ ਹੁੰਦੀ ਸੀ।
ਹਾਂ, ਰੀਲ, ਹਾਂਜੀ।
ਹਾਂ, ਉਦੋਂ ਪਿੰਡਾਂ 'ਚ ਕਿਹੜੀਆਂ ਰੀਲਾਂ ਹੁੰਦੀਆਂ ਸੀ, ਅੱਜ ਤੋਂ ਟਾਈਮ ਉਸ ਹਿਸਾਬ ਦਾ ਲਾਓ।
ਹੂੰ। ਹੂੰ।
ਉਹ ਨਾ ਰੀਲ ਉਹਨਾਂ ਦੇ ਕੋਲ ਐਡੀ ਸੀ ਸਾਰੀ, ਇੱਕ ਨੇ ਉਧਰ ਨੂੰ ਫੜੀ, ਇੱਕ ਨੇ ਉਧਰ ਨੂੰ ਫੜੀ।
ਹੂੰ।
ਸਰੀਰ ਮੈਨੂੰ ਉਹਨਾਂ ਨੇ ਇਹ ਜਿਹਾ ਦਿੱਤਾ ਵੀ ਮੈਨੂੰ ਅੱਗੇ ਵੀ ਦਿਸਦਾ ਸੀ ਅਤੇ ਮਗਰ ਵੀ ਦਿਸਦਾ ਸੀ, ਸੱਜੇ ਵੀ ਦਿਸਦਾ ਸੀ ਅਤੇ ਖੱਬੇ ਵੀ ਦਿਸਦਾ ਸੀ, ਉਹਨਾਂ ਨੂੰ ਵੀ ਦਿਸਦਾ ਸੀ।
ਹੂੰ।
ਉਹਨਾਂ ਨੇ ਐ ਮੂੰਹ ਨਹੀਂ, ਮੈਂ ਬੜੀ ਕੋਸ਼ਿਸ਼ ਕੀਤੀ, ਮੈਂ ਆਪਦਿਆਂ ਨੇ ਉਹ ਸੀ, ਮੈਂ ਸਾਢੇ ਚਾਰ ਸਾਲ ਦਾ, ਸਾਢੇ ਚਾਰ ਸਾਲ ਦਾ ਨਹੀਂ ਸੀ ਮੈਂ, ਓਡਾ ਹੀ ਸੀ, ਕਿਉਂ ਆਤਮਾ ਇੱਕੋ ਜਿੱਡੀ ਹੁੰਦੀ ਹੈ, ਆਤਮਾ ਛੋਟੀ ਨਹੀਂ ਹੁੰਦੀ। ਮੈਂ ਉਹਨਾਂ ਦੇ ਮੋਢੇ 'ਤੇ ਉੱਦਾਂ ਹੀ ਆਉਂਦਾ ਸੀ, ਉਹਨਾਂ ਦੇ ਬਰਾਬਰ ਤੁਰ ਗਿਆ ਮੈਂ ਤੁਰ ਕੇ।
ਹੂੰ। ਹੂੰ।
ਉੱਥੇ ਜਦੋਂ ਬੈਂਚ 'ਤੇ ਬਿਠਾਤਾ ਉਹਨਾਂ ਨੇ, ਲੱਕੜ ਦਾ ਬੈਂਚ ਸੀ, ਇੱਧਰ ਟੀ ਵੀ ਪਿਆ ਸੀ। ਉਹਨਾਂ ਜਦੋਂ ਅੱਗੇ ਕੀਤਾ ਇੱਕ ਮਗਰ ਪਤਾ ਨਹੀਂ ਕਿਹੜੇ ਵੇਲੇ ਬੰਦਾ ਬਹਿ ਗਿਆ ਆ ਕੇ, ਅਸਲੀ ਪਾਵਰ ਸਾਰੀ ਉਹਦੇ ਕੋਲ ਸੀ। ਉਹ ਉਹਨੇ ਉਹ ਕਰਨਾ ਸੀ ਸਾਰਾ, ਉਹਨਾਂ ਨੇ ਉਹਨੂੰ ਵਿਖਾਇਆ ਉਹਦੇ ਵਿੱਚ ਅਤੇ ਫੋਟੋ ਉਹਨਾਂ ਕਿਤੇ ਕੋਈ ਬਟਨ ਨੱਪਿਆ, ਕੋਈ ਬੀਰੀ ਨਹੀਂ ਛੱਡੀ, ਕੋਈ ਨਹੀਂ। ਐਂ ਕੀਤਾ ਨਾ ਜਦੋਂ ਉਹ ਰੀਲ ਜੀ ਨੂੰ, ਅਤੇ ਉਹਦੇ ਵਿੱਚ ਫੋਟੋਆਂ ਆਉਣ ਲੱਗ ਪਈਆਂ, ਅਤੇ ਉਹਨੇ ਮਗਰੋਂ ਹੱਥ ਮਾਰਤਾ ਐਂ ਮਗਰਲੇ ਨੇ, ਮੈਨੂੰ ਦੱਸਿਆ, ਅੱਖਾਂ ਮੇਰੀਆਂ ਇੱਧਰ, ਮੂੰਹ ਮੇਰਾ ਇੱਧਰ ਤੁਹਾਡੇ ਵੱਲ ਨਹੀਂ, ਅਤੇ ਮੈਨੂੰ ਮਗਰ ਵੀ ਦੱਸਿਆ ਵੀ ਇਹ ਬੰਦੇ ਨੇ ਐਂ ਕਰਤਾ ਹੈ।
ਹੂੰ। ਹੂੰ। ਕਿਹੜੀ ਅੱਖ ਸੀ ਜਿਹੜੀ ਪਿੱਛੇ ਦੇਖ ਰਹੀ ਸੀ?
ਇਹ ਸਮਝ ਨਹੀਂ ਲੱਗਦੀ ਕਿਵੇਂ ਸੀ ਉਹ ਸਰੀਰ ਕਿਹੜਾ ਸੀ। ਅੱਛਾ, ਫਿਰ ਹੋਰ ਵੀ ਬੜੇ ਕੰਮ ਹੋ ਰਹੇ ਸੀ, ਉਹ ਤਾਂ ਬਾਅਦ 'ਚ ਫਿਰ ਮੈਨੂੰ ਪਤਾ ਲੱਗਣਾ ਵੀ ਇੱਥੇ ਪਹਿਲਾਂ ਤਰੱਕੀ ਉੱਤੇ ਹੁੰਦੀ ਕਿਸੇ ਵੀ ਕੰਮ ਦੀ, ਜਿਹੜੀ ਚੀਜ਼ ਦੀ ਇੱਥੇ ਬਣੂ, ਐਟਮ ਬੰਬ ਬਣੂ, ਕੰਪਿਊਟਰ ਬਣੂਗਾ, ਟੀ ਵੀ ਬਣੂਗਾ, ਪਹਿਲਾਂ ਨਹੀਂ ਇੱਥੇ ਬਣਦਾ, ਪਹਿਲਾਂ ਉੱਥੇ ਬਣਦਾ, ਫਿਰ ਉੱਥੋਂ ਇਹ ਥੱਲੇ ਆਉਂਦਾ।
ਪਰਮਾਤਮਾ ਦੀ ਲੈਬੋਰਟਰੀ 'ਚ ਬਣਦਾ ਪਹਿਲਾਂ, ਹਾਂ, ਉੱਥੋਂ ਇਹ ਥੱਲੇ ਆਉਂਦਾ।
ਅੱਛਾ ਜੀ।
ਜਦੋਂ ਮੈਨੂੰ ਉਹ, ਮੈਨੂੰ ਤਾਂ ਪਤਾ ਨਹੀਂ ਲੱਗਣਾ ਸੀ ਵੀ ਮੈਂ ਡੁੱਬ ਗਿਆ ਥੱਲੇ ਬੈਠਾ, ਅਤੇ ਉਹ ਜੋ ਫੋਟੋ ਵਿਖਾਈ ਉਹਨਾਂ ਨੇ, ਪੰਜ ਫੋਟੋ ਸੀ ਉਹਦੇ ਵਿੱਚ ਵੀ ਮੈਂ ਆਪਦੀ ਮਾਂ ਦੇ ਨਾਲ ਐਂ ਪਿਆ ਸੀ, ਮਾਂ ਦਾ ਮੂੰਹ ਪਰਾਂ ਨੂੰ ਸੀ, ਸੱਚ ਇੱਧਰ ਨੂੰ ਸੀ, ਕਿਉਂ ਉਹਨੇ ਦੇਣਾ ਸੀ ਮੁੰਡਾ, ਮਾਂ ਕੋਈ ਵੀ ਖੁਸ਼ ਨਹੀਂ ਹੁੰਦੀ ਆਪਦਾ ਪੁੱਤ ਕਿਸੇ ਨੂੰ ਦੇਣ ਵਾਸਤੇ, ਬੜਾ ਔਖਾ ਹੁੰਦਾ।
ਹਾਂ। ਹਾਂ। ਹੂੰ।
ਉਹਦਾ ਮੂੰਹ ਇੱਧਰ ਨੂੰ ਸੀ ਅਤੇ ਉਹਦੇ ਨਾਲ ਗੱਲ ਕੀਤੀ ਸੀ ਮੇਰੇ ਤਾਏ ਨੇ ਪਹਿਲਾਂ, ਤਾਏ ਦੇ ਸੱਤ ਅੱਠ ਬੱਚੇ ਹੋ ਕੇ ਮਰ ਗਏ ਸੀ, ਅਤੇ ਮੇਰੇ ਪਿਓ ਨੇ ਐਂ ਕਿ ਉਹਨੇ ਝੋਲੀ ਕੀਤੀ ਐਂ, ਉਹਨੇ ਮੈਨੂੰ ਚੱਕਿਆ ਇੱਧਰੋਂ ਨਾਲੋਂ, ਉਹਨੇ ਸ਼ਰਤ ਕੀਤੀ ਸੀ ਮੇਰੀ ਮਾਂ ਨਾਲ ਵੀ ਦੁੱਧ ਨਾ ਪਿਆ ਜੇ, ਉਹ ਵੀ ਮੈਨੂੰ ਬਾਅਦ ਗੱਲਾਂ ਦਾ ਪਤਾ ਲੱਗਾ। ਬੁੜੀਆਂ ਦੱਸਿਆ ਕਰਨ ਹੈ ਵੀ ਤੇਰਾ ਮਾਂ ਕੌਣ, ਤੇਰਾ ਪਿਓ, ਬੁੜੀਆਂ ਨੂੰ ਬੜੀ ਆਦਤ ਹੁੰਦੀ ਹੈ, ਤੇਰਾ ਇਹ ਨਹੀਂ ਮਾਂ ਪਿਓ, ਤੇਰੇ ਮਾਂ ਪਿਓ ਉਹ ਨੇ। ਅੱਛਾ, ਮੈਨੂੰ ਉਹਨਾਂ ਨੇ ਨਾ ਨਾ ਉਹਨੂੰ ਉਹਦੀ ਝੋਲੀ 'ਚ ਪਾ ਦਿੱਤਾ ਤਾਏ ਦੀ 'ਚ, ਅਤੇ ਉਹਨੇ ਮੇਰੇ ਉਹਦੇ ਕੋਲ ਕੱਚ ਦੀ ਇੱਕ ਸੀ ਚੁੰਘਣੀ, ਉਹਨੂੰ ਇੱਕ ਪਾਸੇ ਨਿੱਪਲ ਲੱਗਾ ਸੀ, ਇੱਕੋ ਹੀ ਮੂੰਹ ਸੀ ਉਹਦਾ, ਅਤੇ ਉਹ ਮੇਰੇ ਉਹਨੇ ਮੂੰਹ 'ਚ ਪਾਤੀ ਅਤੇ ਉਹ ਮੈਨੂੰ ਉੱਥੋਂ ਲੈ ਗਏ।
ਹੂੰ।
ਬੜੀ ਮੇਰੇ ਪਾਲਣਾ ਪੋਸਣਾ ਕੀਤੀ, ਵੱਡਾ ਕੀਤਾ, ਸੇਵਾ ਕੀਤੀ। ਇਹ ਐਂ ਕਹਾਣੀ ਹੈ
ਨਹੀਂ ਨਹੀਂ, ਹੁਣ ਜਿਹੜੇ ਤੁਹਾਨੂੰ ਉੱਥੇ ਲੈ ਕੇ ਗਏ ਸੀ ਤੇ ਫਿਰ ਉੱਥੋਂ ਵਾਪਸ ਕਿਵੇਂ ਸਰੀਰ 'ਚ ਕਿਵੇਂ ਆਏ?
ਉੱਥੋਂ। ਅੱਛਾ, ਹਾਂ ਹਾਂ, ਉਹ ਉਹ ਉੱਥੋਂ ਲੈ ਕੇ ਆਏ ਵਾਪਸ, ਲਿਆ ਕੇ ਉਵੇਂ ਹੀ ਉਹਨਾਂ ਨੂੰ ਨਾ ਤਾਂ ਪਾਣੀ 'ਚ ਭਿੱਜੇ, ਨਾਲ ਮੇਰੇ ਥੱਲੇ ਤੱਕ ਗਏ, ਨਾ ਉਹ ਉਹਨਾਂ ਨੂੰ ਪਾਣੀ ਲੱਗਾ, ਅਤੇ ਉਹ ਉਹਨਾਂ ਨੇ ਐਂ ਕੀਤਾ ਬਸ ਉਵੇਂ ਜਿਵੇਂ ਕੱਢਿਆ ਐਂ ਕੀਤਾ ਸੀ ਉਵੇਂ ਹੀ ਕੀਤਾ, ਅਤੇ ਵਾਪਸ ਛੱਡ ਕੇ ਛੱਡਿਆ, ਛੱਡਦੇ ਹੀ ਗਏ ਨੇ ਉਹ, ਅਤੇ ਦੋ ਮੁੰਡਿਆਂ ਨੇ ਇੱਧਰੋਂ ਫੜਿਆ ਬਾਂਹ ਤੋਂ, ਇੱਧਰੋਂ ਫੜਿਆ ਬਾਂਹ ਤੋਂ, ਤਾਂ ਛਾਲਤਾ ਮੈਨੂੰ।
ਹਾਂ। ਹਾਂ। ਵਾਪਸ ਛੱਡ ਗਏ ਉਹ? ਹਾਂ।
ਮੁੜ ਕੇ ਮੈਨੂੰ ਉਹਦੇ 'ਤੇ ਪੱਥਰ ਜਿਹੇ 'ਤੇ ਪਾਇਆ, ਇੱਕ ਦੋ ਇੱਟਾਂ ਜੁੜੀਆਂ ਜਿਹੀਆਂ ਸੀ, ਪੱਥਰ ਜਿਹਾ ਐਡਾ ਕੁ, ਉਹਨਾਂ ਦਾ ਪਾਣੀ ਪੈ ਗਿਆ ਉਹ ਮੂੰਹ 'ਚ।
ਹਾਂ।
ਪਾਣੀ ਕਾਹਦਾ ਪੈਣਾ ਸੀ ਮੂੰਹ 'ਚ, ਉਵੇਂ ਦਾ ਮੈਂ ਉਵੇਂ ਦਾ ਉਵੇਂ।
ਹਾਂ। ਹਾਂ।
ਉੱਥੋਂ ਮੇਰੇ ਦਿਮਾਗ 'ਚ ਬਹਿ ਗਿਆ ਵੀ ਇਹ ਤਾਂ ਕਹਾਣੀ ਹੋਰ ਹੈ, ਥੋੜ੍ਹਾ ਜਿਹਾ ਨਾ ਧਾਰਮਿਕਤਾ ਵੱਲ ਧਿਆਨ ਥੋੜ੍ਹਾ ਜਿਹਾ ਕੀ ਸਾਰਾ ਹੀ ਹੋਣਾ ਸ਼ੁਰੂ ਹੋ ਗਿਆ।